ਇਹ ਸੀ ਸਿੰਧੀਆ ਪੈਲਸ ਦਾ ਖੂਬਸੂਰਤ ਨਜ਼ਾਰਾ, ਅੰਦਰਲਾ ਪਾਸਾ ਵੀ ਤੇ ਹੁਣ ਜਿਹੜਾ ਆਹ ਬਾਹਰਲਾ ਪਾਸਾ, ਬਾਗ ਬਗੀਚੇ ਤੇ ਇੰਨਾ ਜਿਹੜਾ ਏਰੀਆ ਇਹ ਸਾਰਾ ਇਹਨੇ ਕਵਰ ਕੀਤਾ ਹੋਇਆ। ਕਿਆ ਬਾਤਾਂ ਸੀ ਰਾਜਿਆਂ ਦੀਆਂ, ਜੋ ਅੰਦਰੋਂ ਮਹਿਲ, ਜੋ ਚੀਜ਼ਾਂ ਅਸੀਂ ਅੱਖੀਂ ਦੇਖ ਕੇ ਆਏ ਆ ਉਹ ਅਸੀਂ ਮੈਂਸ਼ਨ ਹੀ ਨਹੀਂ ਕਰ ਸਕਦੇ ਵੀਡੀਓ ਦੇ ਵਿੱਚ, ਫੋਟੋਆਂ ਦੇ ਵਿੱਚ। ਉਹ ਬਹੁਤ ਹੀ ਕਮਾਲ ਦਾ, ਬਹੁਤ ਹੀ ਕਮਾਲ ਦਾ ਅਨੁਭਵ ਹੈ ਅੰਦਰ ਘੁੰਮਣੇ ਦਾ, ਦੇਖਣੇ ਦਾ, ਉਹਨਾਂ ਚੀਜ਼ਾਂ ਨੂੰ ਮੰਨਣੇ ਦਾ। ਕਲਪਨਾ ਕਰਦੇ ਸੀਗੇ ਉਹਨਾਂ ਸਮਿਆਂ ਦੇ ਵਿੱਚ ਜੋ ਇਹਨਾਂ ਦਾ ਉਹ ਰਹਿਣ ਸਹਿਣ ਹੋਊਗਾ ਕਿੰਨਾ ਵਧੀਆ ਹੋਊਗਾ, ਕਿੰਨਾ ਰਾਇਲ ਆ। ਤੇ ਇੱਥੋਂ ਹੁਣ ਅਸੀਂ ਬਾਹਰ ਜਾ ਰਹੇ ਹਾਂ ਤੇ ਇੱਥੇ ਇਸ ਬਲੌਗ ਦੀ।